ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਲਾਡੀ, ਪੰਜਾਬ ਪ੍ਰਧਾਨ Shiv Sena Punjab. ਦੋਸਤੋ, ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਈ ਹੈ, ਜਿਸ ਦੇ ਵਿੱਚ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਵਿਅਕਤੀ ਇੱਕ ਵਿਅਕਤੀ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਕੁੱਟ ਰਹੇ ਸਨ, ਜਿਵੇਂ ਕਿ ਵਿਅਕਤੀ ਲੋਹੇ ਦਾ ਬਣਿਆ ਹੁੰਦਾ। ਮੈਨੂੰ ਹੁਣ ਤੱਕ ਇਹੀ ਨਹੀਂ ਸਮਝ ਆਈ, ਜਿੰਨਾ ਵੀ ਮੈਂ ਇਸ ਵੀਡੀਓ ਨੂੰ ਦੇਖਿਆ ਬਾਰ-ਬਾਰ ਜ਼ੂਮ ਕਰ ਕਰਕੇ, ਕਿ ਇਹਦੇ ਵਿੱਚ ਬੰਦੇ ਦੀ ਗਲਤੀ ਕੀ ਹੋਈ ਹੈ। ਚਲੋ, ਸੋਸ਼ਲ ਮੀਡੀਆ ਤੇ ਮੈਂ ਲੋਕਾਂ ਨੇ ਪੋਸਟ ਪਾਈ ਸੀ, ਮੈਂ ਉੱਥੇ ਕਮੈਂਟ ਪੜ੍ਹੇ, ਕਮੈਂਟ ਦੇ ਵਿੱਚ ਲਿਖਿਆ ਹੋਇਆ ਸੀ ਕਿ ਇਸ ਨੌਜਵਾਨਾਂ ਨੇ ਕੁੜੀਆਂ ਤੇ ਰੰਗ ਸੁੱਟਿਆ। ਫਿਰ ਮੈਂ ਉਸ ਵੀਡੀਓ ਨੂੰ ਬਾਰ-ਬਾਰ ਜ਼ੂਮ ਕੀਤਾ ਕਿ ਦੇਖਾਂ ਸ਼ਾਇਦ ਕਿਤੇ ਕੁੜੀਆਂ ਖੜੀਆਂ ਸੀ ਜਾਂ ਨਹੀਂ ਖੜੀਆਂ ਸੀ, ਪਰ ਕਿਤੇ ਵੀ ਕੁੜੀਆਂ ਨਹੀਂ ਸੀ ਖੜੀਆਂ। ਦੋਸਤੋ, ਜੇਕਰ ਕਿਸੇ ਵਿਅਕਤੀ ਨੇ ਗਲਤੀ ਕੀਤੀ ਵੀ ਹੈ ਤਾਂ ਸਾਡੇ ਕੋਲ ਕਿਹੜਾ ਰਾਈਟ ਹੈ, ਸਾਡੇ ਕੋਲ ਕਿਹੜਾ ਅਧਿਕਾਰ ਹੈ ਜਾਂ ਕਿ ਅਸੀਂ ਕਿਸੇ ਵਿਅਕਤੀ ਨੂੰ ਬਹੁਤ ਹੀ ਬੇਰਹਿਮੀ ਨਾਲ ਬੁਰੇ ਤਰੀਕੇ ਨਾਲ ਕੁੱਟੀਏ? ਜੇ ਉਹਨੇ ਕੁਝ ਜੁਰਮ ਕੀਤਾ ਹੈ ਤਾਂ ਉਹਦੀ ਚੱਪੇ ਚੱਪੇ ਤੇ ਹੋਲੇ ਮਹੱਲੇ ਤੇ ਸਾਡੀ ਬਹਾਦਰ ਪੰਜਾਬ ਪੁਲਿਸ ਖੜੀ ਸੀ ਇਸੇ ਕੰਮ ਨੂੰ ਦੇਖਣ ਲਈ ਕਿ ਕੋਈ ਗਲਤ ਕੰਮ ਤਾਂ ਨਹੀਂ ਕਰ ਰਿਹਾ, ਕੋਈ ਮਾੜੇ ਅਨਸਰ ਤਾਂ ਨਹੀਂ ਮੇਲੇ ਦੇ ਵਿੱਚ ਆਏ ਹੋਏ। ਪਰ ਇਹਨਾਂ ਨੂੰ ਕਿਹਨਾਂ ਨੇ ਹੱਕ ਦੇ ਦਿੱਤਾ ਹੈ ਕੰਮ ਕਰਨ ਦਾ, ਕੁੱਟਣ ਮਾਰਨ ਦਾ? ਜੇ ਉਹ ਵਿਅਕਤੀ ਦੀ ਮੌਤ ਹੋ ਜਾਂਦੀ, ਕਿਆ ਕਿਸੇ ਦਾ ਭਰਾ ਨਹੀਂ ਸੀ, ਕਿਸੇ ਦਾ ਭਾਈ, ਕਿਸੇ ਦਾ ਪੁੱਤ ਨਹੀਂ ਸੀ? ਕਿਆ ਉਹ ਹੋ ਸਕਦਾ ਉਹਦੇ ਵੀ ਬੱਚੇ ਹੋਣ, ਉਹਦਾ ਘਰ ਬਰਬਾਦ ਹੋ ਜਾਂਦਾ, ਪਿੱਛੇ ਦੇਖਣ ਵਾਲਾ ਕੌਣ ਰਹਿ ਜਾਂਦਾ? ਮੈਂ ਬਾਰ-ਬਾਰ ਜ਼ੂਮ ਕਰਕੇ ਦੇਖਿਆ ਇਸ ਵੀਡੀਓ ਨੂੰ, ਉਹਦੇ ਵਿੱਚ ਮੈਨੂੰ ਕੋਈ ਐਡਾ ਜੁਰਮ ਨਹੀਂ ਦਿਖਿਆ ਜਿਸ ਬੁਰੇ ਤਰੀਕੇ ਨਾਲ ਉਹਨੂੰ ਕੁੱਟ ਰਹੇ ਸੀ। ਕਿਆ ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਹੀ ਨਹੀਂ ਹੈ ਜੋ ਵਿਅਕਤੀ ਕੁੱਟ ਰਹੇ ਸੀ? ਕੱਲ ਦੀ ਮੈਂ ਖੁਦ ਹੀ ਗੱਲ ਕਰਦਾ, ਮੈਂ ਤੁਰਿਆ ਆ ਰਿਹਾ ਸੀ ਇੱਥੇ ਨਾਲ ਹੀ ਦੁਕਾਨ ਤੋਂ, ਦੋ ਵਿਅਕਤੀ ਆਏ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ। ਮੈਂ ਪੈਦਲ ਤੁਰਿਆ ਆ ਰਿਹਾ ਸੀ, ਉਹਨਾਂ ਨੇ ਮੇਰੀ ਪਿੱਠ ਤੇ ਹੱਥ ਰੱਖ ਕੇ ਮੈਨੂੰ ਰੋਕਿਆ, ਮੈਨੂੰ ਕਹਿੰਦੇ ਸਿਰ ਢੱਕ। ਯਾਰ, ਮੈਂ ਪੁੱਛਿਆ ਕਿ ਮੈਂ ਭਾਈ ਕਿਉਂ ਸਿਰ ਢੱਕਾਂ? ਤੂੰ ਮੈਨੂੰ ਦਿਖਾ ਦੇ ਕਿੱਥੇ ਲਿਖਿਆ ਕਿ ਸਿਰ ਢੱਕ ਕੇ ਚੱਲੋ। ਮੇਲਾ ਏ ਖੁਸ਼ੀ ਦਾ ਏ, ਨਾ ਕਿ ਗਮ ਦਾ ਏ। ਛੋਟੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਨ ਹੁੰਦੇ ਆ ਫਤਿਹਗੜ੍ਹ ਸਾਹਿਬ, ਉਹ ਇੱਕ ਸੋਗ ਦੇ ਦਿਨ ਹੁੰਦੇ ਆ, ਸਾਰੇ ਉੱਥੇ ਸੋਗ ਦੀ ਤਰ੍ਹਾਂ ਹੀ ਜਾਂਦੇ ਨੇ। ਬਾਹਲੀ ਮੈਂ ਕਦੇ ਹੁੱਲੜਬਾਜੀ ਦੇਖੀ ਨਹੀਂ ਉੱਥੇ। ਚਲੋ ਮੇਲਾ ਏ, ਨੌਜਵਾਨ ਹੈ ਜਿਹੜੇ, ਚਲੋ ਮੈਂ ਬਾਰ-ਬਾਰ ਇਹਨਾਂ ਨੂੰ ਵੀ ਅਪੀਲ ਕੀਤੀ ਸੀ, ਇਹ ਵੀ ਪੁੱਠੇ ਕੰਮ ਕਰਦੇ ਨੇ ਕਿ ਭਾਈ ਮੇਲੇ ਜਾਓ, ਕੋਈ ਹੁੱਲੜਬਾਜੀ ਨਾ ਕਰੋ, ਨੌਜਵਾਨੀ ਨੂੰ ਤੁਸੀਂ ਕਲੰਕਿਤ ਨਾ ਕਰਵਾਓ ਕਿ ਨੌਜਵਾਨ ਹੈ, ਹੁੱਲੜਬਾਜ਼ ਹੈ। ਤੁਹਾਡੇ ਇੱਕ ਵਿਅਕਤੀ ਦੇ ਨਾਲ, ਇੱਕ ਨੌਜਵਾਨ ਦੇ ਨਾਲ ਸਾਰੇ ਨੌਜਵਾਨੀ ਨੂੰ ਮਾੜਾ ਸੁਣਨਾ ਪੈਂਦਾ। ਪਰ ਮੈਂ ਪੁੱਛਣਾ ਚਾਹੁੰਦਾ ਕਿ ਕਿੱਥੇ ਲਿਖਿਆ ਸੀ ਕਿ ਮੇਲੇ ਦੇ ਵਿੱਚ ਅਸੀਂ ਟੋਪੀ ਨਹੀਂ ਲਾ ਕੇ ਆ ਸਕਦੇ ਸਿਰ ਤੇ, ਜਾਂ ਅਸੀਂ ਨੰਗੇ ਸਿਰ ਨਹੀਂ ਘੁੰਮ ਸਕਦੇ? ਯਾਰ, ਇਹ ਬਾਰ-ਬਾਰ ਰੋਕਣ ਵਾਲੇ ਪੰਜ ਬੰਦੇ ਕਿਹਨੂੰ ਘੇਰ ਲੈਂਦੇ ਨੇ, ਡਰਾਉਣਾ ਸ਼ੁਰੂ ਕਰ ਦਿੰਦੇ ਨੇ ਕਿ ਟੋਪੀ ਆਪਣੀ ਲਾਹੋ ਸਿਰ ਤੋਂ ਜਾਂ ਤੁਸੀਂ ਸਿਰ ਢੱਕ ਕੇ ਚੱਲੋ ਮੇਲੇ ਦੇ ਵਿੱਚ। ਕਿਆ ਕਿਸੇ ਮੇਲਾ ਕਿਸੇ ਇੱਕ ਦਾ ਹੈ? ਕਿਆ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਕਿਸੇ ਇੱਕ ਦੇ ਪਿਓ ਸਨ? ਉਹ ਉਹਨਾਂ ਨੂੰ ਸਾਰੇ ਸੰਸਾਰ ਜਿੰਨਾ ਦੁਨੀਆ ਤੇ ਹੈ, ਉਹਨਾਂ ਨੂੰ ਆਪਣਾ ਮੰਨਦੇ ਨੇ, ਗੁਰੂ ਮੰਨਦੇ ਨੇ ਕਿ ਸਾਡੇ ਗੁਰੂ ਸਾਹਿਬਾਨ ਨੇ ਉਹ, ਸਾਰੇ ਉਹਨਾਂ ਦੀ ਇੱਜ਼ਤ ਕਰਦੇ ਨੇ, ਬਹੁਤ ਜ਼ਿਆਦਾ ਕਦਰ ਕਰਦੇ ਨੇ। ਪਰ ਇਹਨਾਂ ਨੂੰ ਕਿਹਨੇ ਠੇਕਾ ਦੇ ਦਿੱਤਾ ਇਸ ਕੰਮ ਦਾ ਕਿ ਤੁਸੀਂ ਉਹ ਸਾਰਾ ਕੁਝ ਦੇਖਣਾ ਆ ਕੇ? ਸਾਡੀ ਪੁਲਿਸ ਖੜੀ ਹੈ ਯਾਰ ਚੱਪੇ ਚੱਪੇ ਤੇ। ਮਾਨਯੋਗ ਸਾਡੇ ਐਸਐਸਪੀ ਸਾਹਿਬ ਗੁਰਮੀਤ ਖੁਰਾਣਾ ਜੀ ਨੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਹੋਏ ਸੀ ਮੇਲੇ ਦੇ ਸੁਰੱਖਿਆ ਨੂੰ ਲੈ ਕੇ।
ਕਦੇ ਕਿਸੇ ਨੂੰ ਸਿਰ ਢੱਕਣ ਨੂੰ ਰੋਕਦੇ ਨੇ, ਉਹਨਾਂ ਦੇ ਲਾਠੀਆਂ ਮਾਰ ਦਿੰਦੇ ਨੇ। ਆ ਕਿੰਨੀ ਬੇਰਹਿਮੀ ਨਾਲ ਤੁਸੀਂ ਦੇਖਿਆ ਮੁੰਡੇ ਨੂੰ ਕੁੱਟਿਆ ਜਾ ਰਿਹਾ। ਯਾਰ ਇਹਨਾਂ ਨੂੰ ਕਿਹਨੇ ਹੱਕ ਦੇ ਦਿੱਤੇ? ਮੈਂ ਪਹਿਲਾਂ ਵੀ ਜਥੇਬੰਦੀਆਂ ਦੇ ਜਿਹੜੇ ਮੁਖੀ ਨੇ ਇਹਨਾਂ ਦੇ, ਨਿਹੰਗ ਸਿੰਘਾਂ ਦੇ, ਉਹਨਾਂ ਨੂੰ ਅਪੀਲ ਕੀਤੀ ਸੀ ਕਿ ਜਿਹੜੇ ਇਹ ਤੁਹਾਡੇ ਵੀ ਤਾਂ ਅਗਰ ਹੁੱਲੜਬਾਜ਼ੀ ਹੋਏ ਨਾ, ਜਿਹੜੇ ਵਿਅਕਤੀ ਧੱਕਾ ਕਰਦੇ ਨੇ, ਕੁੱਟਦੇ ਨੇ, ਮਾਰਦੇ ਨੇ, ਜਾਂ ਦੂਜੇ ਨੂੰ ਕਹਿੰਦੇ ਨੇ ਸਿਰ ਢੱਕੋ ਜਾਂ ਕਹਿੰਦੇ ਨੇ ਟੋਪੀਆਂ ਲਾਹੋ, ਤੇ ਇਹ ਹੁੱਲੜਬਾਜ਼ੀ ਨਹੀਂ ਕਿਹਾ। ਯਾਰ ਜੇਕਰ ਕਿਸੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਬੰਦੇ ਨੇ ਰੰਗ ਸੁੱਟ ਦਿੱਤਾ ਤਾਂ ਉਹ ਜਾਇਜ਼ ਹੈ, ਕਿਸੇ ਵੈਸੇ ਕਿਸੇ ਨੇ ਸਿੱਟ ਦਿੱਤਾ ਤਾਂ ਉਹ ਨਜਾਇਜ਼ ਹੋ ਗਿਆ। ਮੇਰੇ ਕੋਲ ਉਹ ਵੀਡੀਓਜ਼ ਵੀ ਪਈਆਂ ਨੇ ਜਿਹਦੇ ਵਿੱਚ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਜੋ ਵਿਅਕਤੀ ਨੇ ਉਹ ਵੀ ਰੰਗ ਸੁੱਟ ਰਹੇ ਨੇ ਯਾਰ, ਪਰ ਇੱਕ ਪਾਸੇ ਨਿਹੰਗ ਸਿੰਘ ਕੁੱਟ ਵੀ ਰਹੇ ਨੇ ਟਰੈਕਟਰ ਤੇ ਬੈਠੇ ਵਿਅਕਤੀਆਂ ਨੂੰ। ਯਾਰ ਦੋਨੋਂ ਪਾਸਿਆਂ ਨੂੰ ਚੱਲੋ ਨਾ ਲੈ ਕੇ, ਜਿਹੜਾ ਗਲਤੀ ਕਰਦਾ ਦੋਨਾਂ ਨੂੰ ਬਰਾਬਰ ਦੇਖੋ ਨਾ, ਇੱਕ ਅੱਖ ਨਾਲ ਦੇਖੋ ਨਾ। ਫਿਰ ਮੈਂ ਤਾਂ ਇਹੀ ਪੁੱਛਣਾ ਚਾਹੁੰਦਾ, ਜਿਹੜਾ ਇਸ ਵਿਅਕਤੀ ਦੀ ਵੀਡੀਓ ਹੈ ਜਿਹਨੂੰ ਕੁੱਟਮਾਰ ਕਰ ਰਹੇ ਨੇ, ਮੈਂ ਕਹਿੰਦਾ ਉਸ ਵਿਅਕਤੀ ਤੱਕ ਮੇਰੀ ਵੀਡੀਓ ਜ਼ਰੂਰ ਪਹੁੰਚਾਇਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਕਦੇ ਕਹਿੰਦਾ ਨਹੀਂ ਹੁੰਦਾ ਕਿ ਉਹ ਵਿਅਕਤੀ ਇਸ ਵੀਡੀਓ ਨੂੰ ਦੇਖੇ ਔਰ ਮੈਨੂੰ ਆ ਕੇ ਦੱਸੇ ਕਿ ਉਹਦੇ ਨਾਲ ਜਿਹੜਾ ਹੋਇਆ ਤਾਂ ਹੋਇਆ ਕੀ ਸੀਗਾ, ਕਿਉਂ ਕੁੱਟਿਆ ਜਾ ਰਿਹਾ ਉਹਨੂੰ, ਤਾਂ ਜੋ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਵਾ ਸਕੀਏ ਅਸੀਂ। ਯਾਰ ਮੇਲਾ ਕਿਸੇ ਦੇ ਇੱਕ ਦਾ ਨਹੀਂ, ਘਰ ਦਾ ਨਹੀਂ ਹੈ ਮੇਲਾ, ਪੂਰੇ ਸੰਸਾਰ ਦਾ, ਪੂਰੀ ਦੁਨੀਆ ਦਾ ਹੈ। ਇੱਥੇ ਕੋਈ ਆਪਣਾ ਅਧਿਕਾਰ ਨਾ ਜਮਾਓ ਕਿ ਗੁਰੂ ਗੋਬਿੰਦ ਸਿੰਘ ਜੀ ਇਕੱਲੇ ਇੱਕ ਕਮਿਊਨਿਟੀ ਦੇ ਹੀ ਨੇ, ਉਹ ਸਾਰਿਆਂ ਦੇ ਸਾਂਝੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਉਸ ਭਰਾ ਜਿਹਦੇ ਕੁੱਟ ਪੈ ਰਹੇ ਸੀ ਉਹਦੇ ਤੱਕ ਜ਼ਰੂਰ ਪਹੁੰਚਾਇਓ। ਜੋ ਉਹਨੇ ਮੇਰੀ ਵੀਡੀਓ ਦੇਖੀ, ਮੈਂ ਆਪਣਾ ਨੰਬਰ ਵੀ ਪਾਉਂਗਾ ਆਪਣੀ ਵੀਡੀਓ ਤੇ, ਉਹ ਜ਼ਰੂਰ ਮੇਰੇ ਨਾਲ ਰਾਬਤਾ ਕਰੇ ਕਿ ਇਹਨੂੰ ਕੁੱਟਿਆ ਕਿਉਂ ਗਿਆ ਸੀ। ਯਾਰ ਗਲਤ ਕੋਈ ਵੀ ਬੰਦਾ ਕਰਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਕਮਿਊਨਿਟੀ ਦਾ ਹੋਵੇ, ਅਸੀਂ ਉਹਦੇ ਖਿਲਾਫ ਹਾਂ ਤੇ ਖਿਲਾਫ ਹੀ ਰਵਾਂਗੇ। ਕੋਈ ਸਹੀ ਅਸੀਂ ਉਹਨੂੰ ਸਹੀ ਕਵਾਂਗੇ, ਪਰ ਜੇ ਕੋਈ ਗਲਤ ਕਰਦਾ ਤਾਂ ਉਹਨੂੰ ਗਲਤ ਹੀ ਕਵਾਂਗੇ। ਜੈ ਹਿੰਦ, ਬੰਦੇ ਮਾਤਰਮ।